तेरे में क्या हुनर है ये बताना ਜ਼ਰੂਰੀ ਹੈ, ਅਗਰ ਤੂੰ ਜਿੰਦਾ ਹੈ ਤਾਂ ਜਿੰਦਾ ਨਜ਼ਰ ਆਣਾ ਜ਼ਰੂਰੀ ਆ। ਦੋਸਤੋ, ਇਸ ਵਿਸ਼ੇ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ param ਦੀ। param ਦਾ ਗੀਤ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਿਹਾ ਆ। ਜੇਕਰ param ਦੀ ਗੱਲ ਕੀਤੀ ਜਾਵੇ, param ਹੈ ਕੌਣ ਆ, ਕਿਉਂ ਇਸ ਦਾ ਇੰਨਾ ਗੀਤ ਹਿੱਟ ਹੋ ਰਿਹਾ ਆ? ਜੇਕਰ param ਦੀ ਗੱਲਬਾਤ ਕੀਤੀ ਜਾਵੇ ਤਾਂ param ਦਾ ਪੂਰਾ ਨਾਮ ਪਰਮਜੀਤ ਕੌਰ ਆ। ਜੇਕਰ ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਜਾਵੇ ਤਾਂ param Moga ਜ਼ਿਲ੍ਹਾ ਦੇ ਰਹਿਣ ਵਾਲੀ ਆ, ਮੋਗਾ ਜ਼ਿਲ੍ਹਾ ਦੇ ਦਾਣਾ ਮੰਡੀ, ਜਿੱਥੇ ਆਪਣੇ ਦੋਸਤਾਂ ਦੇ ਨਾਲ ਕੁੜੀ ਰੈਪ ਕਰਦੀ ਸੀਗੀ, ਰੈਪ ਰਿਕਾਰਡ ਕਰਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਦੀ ਸੀਗੀ। ਜੇਕਰ ਤੁਹਾਨੂੰ ਦੱਸ ਦਈਏ ਕਿ ਜਦੋਂ ਅਪਲੋਡ ਕੀਤਾ ਜਾਂਦਾ ਸੀਗਾ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਉਸ ਨੂੰ ਪਿਆਰ ਕਰਦੇ ਸੀਗੇ, ਪ੍ਰਤੀਕਿਰਿਆ ਦਿੰਦੇ ਸੀਗੇ, ਪੋਜ਼ਿਟਿਵ ਕਮੈਂਟ ਆਉਂਦੇ ਸੀਗੇ। ਉਹ ਜਿੱਥੇ ਉਹ ਲਿਖਦੇ ਸੀਗੇ ਲਿਖਤ ਬਹੁਤ ਵੱਖਰੀ ਆ ਅਤੇ ਆਵਾਜ਼ ਵੀ ਬਹੁਤ ਸੋਹਣੀ ਆ, ਇਹ ਕਮੈਂਟ ਇਸ ਤਰ੍ਹਾਂ ਦੇ ਆਮ ਤੌਰ ਤੇ param ਨੂੰ ਮਿਲਣੇ ਸ਼ੁਰੂ ਹੋ ਚੁੱਕੇ ਸੀਗੇ। ਜੇਕਰ ਹੁਣ ਗੱਲ ਕੀਤੀ ਜਾਵੇ param ਦਾ that girl ਨਾਮ ਤੋਂ ਗਾਣਾ ਆਇਆ, ਜਦੋਂ ਸੋਸ਼ਲ ਮੀਡੀਆ ਤੇ ਇਹ ਗਾਣਾ ਆਉਂਦਾ ਆ, ਜਦੋਂ ਰੀਲ ਪਾਈ ਜਾਂਦੀ ਹੈ ਇਸ ਗਾਣੇ ਦੀ, ਤਾਂ ਵੱਡੇ ਤੋਂ ਵੱਡਾ ਸੈਲੀਬ੍ਰਿਟੀ ਇਸ ਗਾਣੇ ਦੇ ਥੱਲੇ ਕਮੈਂਟਾਂ ਦੇ ਵਿੱਚ ਆਪਣੀ ਪ੍ਰਤੀਕਿਰਿਆ ਜ਼ਰੂਰ ਦਿੰਦਾ ਆ। ਦੋਸਤੋ, ਪ੍ਰਤੀਕਿਰਿਆ ਦੇਣੀ ਵੀ ਬਣਦੀ ਆ, ਕਿਉਂਕਿ ਜਦੋਂ ਸਮਾਜ ਦੇ ਵਿੱਚ ਇੱਕ ਚੰਗੀ ਆਵਾਜ਼, ਸਮਾਜ ਦੇ ਵਿੱਚ ਇੱਕ ਚੰਗਾ ਵਿਸ਼ਾ ਆਉਂਦਾ ਆ ਤਾਂ ਕਿਤੇ ਨਾ ਕਿਤੇ ਹਰ ਇੱਕ ਜਣਾ ਕਮੈਂਟ ਕਰਦਾ ਲਾਜ਼ਮੀ ਆ। ਜਦੋਂ ਉਹਨਾਂ ਦੇ ਮਾਤਾ ਜੀ ਦੇ ਨਾਲ ਗੱਲਬਾਤ ਹੁੰਦੀ ਆ ਤਾਂ ਮਾਤਾ ਜੀ ਵੱਲੋਂ ਕਹਿਣਾ ਸੀਗਾ ਕਿ ਸਾਡੀ ਬੱਚੀ ਜੋ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ, ਬੇਸ਼ੱਕ ਅਸੀਂ ਆਰਥਿਕ ਪੱਖੋਂ ਬਹੁਤੇ ਮਜ਼ਬੂਤ ਨਹੀਂ ਆ, ਪਰ ਅਸੀਂ ਆਪਣੀ ਧੀ ਨੂੰ ਕਿਸੇ ਵੀ ਕੰਮ ਤੋਂ ਨਹੀਂ ਰੋਕਦੇ, ਅਸੀਂ ਉਸ ਨੂੰ ਹਮੇਸ਼ਾ ਹੌਸਲਾ ਦਿੰਦੇ ਆ, ਅਸੀਂ ਹਮੇਸ਼ਾ ਉਹਨੂੰ ਕਹਿੰਦੇ ਆ ਕਿ ਜੋ ਤੁਹਾਡਾ ਦਿਲ ਕਰਦਾ ਆ ਉਹ ਕਰੋ। ਪਰ ਜਦੋਂ ਆਪਣੀ ਬੱਚੀ ਨੂੰ, ਆਪਣੀ ਧੀ ਨੂੰ ਦੇਖਦੇ ਨੇ ਤਾਂ ਮਿਹਨਤ ਕਰਦੇ, ਤਾਂ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਉਹ ਮਾਣ ਮਹਿਸੂਸ ਬਹੁਤ ਜ਼ਿਆਦਾ ਕਰਦੇ ਨੇ। ਦੋਸਤੋ, ਜੇਕਰ ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਜਾਵੇ param ਦੀ ਤਾਂ ਲੋਕ ਕਿਤੇ ਨਾ ਕਿਤੇ sidhu moosewala ਨਾਲ ਵੀ ਜੋੜਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ sidhu moosewala ਦਾ ਇੱਕ ਲਾਈਵ ਸ਼ੋਅ ਸੀਗਾ ਜਿੱਥੇ sidhu moosewala ਨੇ ਕਿਹਾ ਜਿਹੜੇ ਲੋਕ ਅੱਜ ਗੀਤਾਂ ਦੇ ਵਿੱਚ ਫਾਲਤੂ ਦੀਆਂ ਫੁਕਰੀਆਂ ਮਾਰ ਰਹੇ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਬਿਲਕੁਲ ਤੁਹਾਨੂੰ ਦਿਖਾਈ ਨਹੀਂ ਦੇਣਗੇ। ਜੇਕਰ ਗੱਲਬਾਤ ਕੀਤੀ ਜਾਵੇ ਗੀਤਾਂ ਦੇ ਵਿੱਚ ਉਹੀ ਹਿੱਟ ਆ ਜਿਸ ਦੇ ਕੋਲੋਂ ਚੰਗੀ ਕਲਮ ਆ, ਜਿਸ ਦੇ ਕੋਲੋਂ ਚੰਗੀ ਆਵਾਜ਼ ਆ, ਜਿਹਦੇ ਕੋਲੋਂ ਚੰਗਾ ਕਨਸੈਪਟ ਆ, ਉਹੀ ਅੱਗੇ ਜਾ ਕੇ ਤਰੱਕੀ ਕਰੇਗਾ। ਤੇ ਇਹ ਲਾਈਨ ਹੈ ਸਾਰੀ ਜੋ ਕਿ param ਦੇ ਉੱਤੇ ਢੁਕਦੀ ਆ। ਜੇਕਰ ਗੱਲਬਾਤ ਕੀਤੀ ਜਾਵੇ param ਦੀ ਆਵਾਜ਼ ਬਹੁਤ ਸੋਹਣੀ ਆ, ਲਿਖਤ ਦੇ ਵਿੱਚ ਬਹੁਤ ਦਮ ਆ ਅਤੇ ਇਸ ਦੇ ਨਾਲ ਹੀ ਵੱਖਰਾ ਕਨਸੈਪਟ ਜਿਹੜਾ ਕਿ ਲੋਕਾਂ ਦੇ ਅੱਗੇ ਪੇਸ਼ ਕੀਤਾ ਆ, ਕਿਉਂਕਿ ਜਦੋਂ ਤੁਸੀਂ ਵੀਡੀਓ ਦੇਖਦੇ ਹੋ param ਦੀ ਤਾਂ ਕਿਤੇ ਨਾ ਕਿਤੇ ਸਾਦਗੀ ਬਹੁਤ ਦੇਖਣ ਨੂੰ ਮਿਲੀ ਆ, ਕਿਉਂਕਿ ਆਮ ਲੋਕਾਂ ਦੇ ਵਿੱਚ ਬੈਠ ਕੇ ਉਹ ਸਾਰੀ ਵੀਡੀਓ ਰਿਕਾਰਡ ਕੀਤੀ ਜਾਂਦੀ ਹੈ ਤਾਂ ਜੋ ਦਿਖਾਇਆ ਜਾਵੇ ਕਿ ਅਸੀਂ ਇਸ ਤਰੀਕੇ ਤੋਂ ਇਸ ਜਗ੍ਹਾ ਤੋਂ ਨਿਕਲੇ ਹੋਏ ਆ, ਤਾਂ ਜੋ ਹਰ ਇੱਕ ਲੋਕਾਂ ਨੂੰ ਪਤਾ ਲੱਗੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਗਾਣਾ ਰਿਕਾਰਡ ਕਰਦੇ ਨੇ ਤਾਂ ਵੱਡੇ ਤੋਂ ਵੱਡੀ ਲੋਕੇਸ਼ਨ ਦੇਖਦੇ ਨੇ, ਵੱਡੀ ਤੋਂ ਵੱਡੀ ਕੱਪੜੇ ਦੇਖਦੇ ਨੇ। ਇਸ ਦੇ ਨਾਲ ਹੀ ਜਦੋਂ param ਨੂੰ ਦੇਖਿਆ ਜਾਵੇ ਤਾਂ ਲੋਕੇਸ਼ਨ ਉਹੀ ਆ ਜਿੱਥੇ ਉਹ ਆਪਣੇ ਰੈਪ ਕਰਦੇ ਸੀਗੇ, ਸੋਸ਼ਲ ਮੀਡੀਆ ਤੇ ਰਿਕਾਰਡ ਕਰਕੇ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਅਪਲੋਡ ਕਰਦੇ ਸੀਗੇ। ਉਹੀ ਜਗ੍ਹਾ ਆ ਜਿੱਥੇ ਆਪਣਾ ਗੀਤ ਉਹਨਾਂ ਨੇ ਜਿਹੜਾ ਕਿ ਵੀਡੀਓ ਬਣਾਈ ਆ। ਸੋ ਲੋਕ ਬਹੁਤ ਪਿਆਰ ਕਰ ਰਹੇ ਨੇ। ਜੇਕਰ ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਜਾਵੇ ਤਾਂ ਲੋਕ ਅੱਜ param ਨੂੰ ਕਾਫੀ ਹੱਦ ਤੱਕ ਪਿਆਰ ਦੇ ਰਹੇ ਨੇ ਉਸ ਗੀਤ ਦੇ ਵਿੱਚ। ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਗੀਤ? ਕਿਉਂਕਿ ਹਰ ਇੱਕ ਜਣੇ ਦੀ ਵੱਖੋ ਵੱਖਰਾ ਦਿਮਾਗ ਹੁੰਦਾ ਆ, ਵੱਖੋ ਵੱਖਰਾ ਮਾਨਸਿਕਤਾ ਹੁੰਦੀ ਆ, ਪਰ param ਦਾ ਗੀਤ ਤੁਹਾਨੂੰ ਕਿਵੇਂ ਦਾ ਲੱਗਿਆ? ਉਹਨਾਂ ਦੀ ਲਿਖਤ ਚੰਗੀ ਆ, ਆਵਾਜ਼ ਚੰਗੀ ਆ ਜਾਂ ਫਿਰ ਸਾਦਗੀ? ਤੁਸੀਂ ਇਸ ਬਾਰੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਆ।